Amazon ਦੇ ਉੱਪਰ Shri Gutka Sahib ਦੇ ਵਿਕਣ ਨੂੰ ਲੈ ਕੇ Sikaltal Mel Committee ਦੇ ਵਿੱਚ ਇਸ ਵਕਤ ਕਾਫੀ ਰੋਸ਼ ਹੈ ਰੋਸ਼ ਇਸ ਲਈ ਵੀ ਹੈ ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ Amazon ਦੇ ਉੱਪਰ Shri Gutka Sahib ਨੂੰ बेचा ਜਾ ਰਿਹਾ ਹੈ ਉਹ ਸਰਾਸਰ ਗਲਤ ਹੈਗਾ ਹੈ Sikaltal Mel Committee ਹੋਰੀ ਸਾਡੇ ਨਾਲ ਨਿਗਲ ਬਾਤ ਇਹਨਾਂ ਦੇ ਨਾਲ ਪ੍ਰੋਪਰ ਕਰਾਂਗੇ ਅੱਛਾ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਅਪੱਤੀ ਜਤਾਈ ਹੈਗੀ ਹੈ ਇਹ ਪਹਿਲਾਂ ਤੋਂ ਹੀ ਵਿਕਦੇ ਆ ਰਹੇ ਨੇ Shri Gutka Sahib Amazon ਦੇ ਉੱਪਰ ਪਹਿਲਾਂ ਕਿਸੇ ਨੇ ਕਿਉਂ ਇਸ ਦੇ ਉੱਪਰ ਜਿਹੜਾ ਹੈ ਉਹ ਪੱਤੀ ਨਹੀਂ ਜਿਤਾਈ ਤੁਸੀਂ ਦੇਖਿਆ ਤੇ ਆ ਪੱਤੀ ਜਿਤਾਈ ਹੈਗੀ ਹੈ ਪਹਿਲਾਂ ਤਾਂ ਮੈਂ ਆਪਜੀ ਦੇ ਜਿੰਨੇ ਈ ਵਿਊਅਰਸ ਨੇ ਉਹਨਾਂ ਸਾਰਿਆਂ ਨਾਲ ਫਤਿਹ ਦੀ ਸਾਂਝ ਬੁਲਾਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਕੀ ਜੋ ਗੁਪਤਾ ਜੀ ਤੁਸੀਂ ਕਹਿ ਰਹੇ ਹੋ ਨਾ ਵੀ ਇਹ ਪਹਿਲਾਂ ਤੋਂ ਇਹ ਹੈਗੀ ਹੈ ਔਨਲਾਈਨ ਸੇਲ ਚੱਲ ਰਹੀ ਸੀ ਤੇ ਪਹਿਲਾਂ ਕਿਸੇ ਨੇ ਪੱਤੀ ਨਹੀਂ ਜਗਾਈ ਤੇ ਅੱਜ ਕਿਉਂ ਜਿਤਾਈ ਜਾ ਰਹੀ ਹੈ ਇਸ ਬਾਰੇ ਅਸੀਂ ਉਹ ਦੱਸਣਾ ਚਾਹਨੇ ਆ ਕਿ ਇਹਦੇ ਬਾਰੇ ਸਾਨੂੰ ਉਹ ਨੌਲੇਜ ਨਹੀਂ ਸੀ ਮੇਬੀ ਉਹ ਨੌਲੇਜ ਤੁਹਾਡੇ ਕੋਲੇ ਹੈਗੀ ਸੀ ਤਾਂ ਮੈਨੂੰ ਇਸ ਬਾਰੇ ਮੈਂ ਨਹੀਂ ਕਹਿ ਸਕਦਾ ਸਾਨੂੰ ਅੱਜ ਹੀ ਪਤਾ ਲੱਗਾ ਹੈ ਕਿ ਹਾਂ ਵੀ ਇਹ ਆਨਲਾਈਨ ਜਿਹੜੀ ਹੈ ਗੁਟਕਾ ਸਾਹਿਬ ਦੀ ਜਿਹੜੀ ਹੈ ਉਹ ਉੱਥੇ ਉਹਨਾਂ ਨੇ ਸੇਲ ਲਾਈ ਪਈ ਹੈ ਉਹਨਾਂ ਗੁਟਕਾ ਸਾਹਿਬ ਦੀ ਇੱਕ ਮਰਿਆਦਾ ਹੈ ਕਿਉਂਕਿ ਸਾਡੀ ਬਾਣੀ ਦਾ ਇਹ ਅੰਗ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੋ ਬਾਣੀ ਦਰਜ ਹੈ ਉਹਦੇ ਹੀ ਬਕਾਇਦਾ ਆਗੋਂ ਜਿਹੜੇ ਗੁਟਕਾ ਸਾਹਿਬ ਜਿਹੜੇ ਆ ਉਹ ਬਣਾਏ ਜਾਂਦੇ ਆ ਬਾਣੀ ਪੜਨ ਵਾਸਤੇ ਉਸ ਗੁਟਕਾ ਸਾਹਿਬ ਨੂੰ ਜਿਹੜਾ ਹੈ ਉਹ ਹਰ ਗੁਰੂ ਘਰਾਂ ਦੇ ਵਿੱਚੋਂ ਹੋਰ ਕਈ ਸੰਸਥਾਵਾਂ ਦੇ ਉਤੋਂ ਉਹ ਭੇਟਾ ਰਹਿਤ ਜਿਹੜੇ ਆ ਉਹ ਦਿੱਤੇ ਜਾਂਦੇ ਆ ਕਦੀ ਗੁਟਕਾ ਸਾਹਿਬ ਦੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਜਾਂ ਇਦਾਂ ਦੀਆਂ ਕੋਈ ਵੀ ਸਾਡੀ ਧਾਰਮਿਕ ਜਿਹੜੀ ਸਾਡੀਆਂ ਪੁਸਤਕ ਨੇ ਉਹਨਾਂ ਨੂੰ ਕਦੀ ਇਦਾਂ ਸੇਲਾਂ ਲਾ ਕੇ ਜਿਹੜਾ ਉਹ ਨਹੀਂ ਕਦੀ ਉਹ ਵੇਚਿਆ ਜਾ ਸਕਦਾ ਹੁਣ ਰਹਿ ਗਈ ਗੱਲ ਵੀ ਉਹ ਜਿਹੜੀ ਸੇਲ ਆਈ ਜਾਂ ਕੀਤੀ ਉਹਦੇ ਵਿੱਚ ਜਿਹੜੀ ਉਹ ਗੱਲ ਹੈ ਵੀ ਇਹ ਇੱਕ ਪ੍ਰੋਫੈਸ਼ਨਲ ਇੱਕ ਆਨਲਾਈਨ ਜਿਹੜੀ ਹੈ ਇੱਕ ਬਿਜ਼ਨਸ ਇੱਕ ਜਿਹੜੀ ਹੈ ਉਹ ਆਧਾਰਾ ਹੈ Amazon ਉਦੇ ਚ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਉਹਨਾਂ ਨੇ ਉਹ ਸੇਲ ਤੇ ਮੇਰਾ ਖਲ ਘੱਟੋ ਘੱਟ 10 ਵੀ 50 ਹਜ਼ਾਰ ਲੱਖ ਤੋਂ ਉੱਤੇ ਆਰਟੀਕਲ ਜਿਹੜੀਆਂ ਨੇ ਉਹਨਾਂ ਨੇ ਉਹ ਸੇਲ ਤੇ ਲਾਈਆਂ ਹੋਈਆਂ ਨੇ ਹੁਣ ਜਦੋਂ ਇਸ ਸੇਲ ਦੇ ਵਿੱਚ ਉਹ ਉਸ ਟਰੱਕ ਦੇ ਵਿੱਚ ਜਾਂ ਉਸ ਜਿਹੜਾ ਡਿਲੀਵਰੀ ਬੁਆਏ ਹੈ ਜਾਂ ਜਿਹੜੇ ਉਹਨਾਂ ਦੇ ਆਪਣੇ ਡਿਲੀਵਰੀ ਪੁਆਇੰਟ ਹੈ ਉਹਨਾਂ ਦੇ ਵਿੱਚ ਜੇ ਕੋਈ ਆਰਡਰ ਕਰਕੇ ਜੇ ਕਿਸੇ ਨੇ ਉਹ ਗੁਟਕਾ ਸਾਹਿਬ ਮੰਗਾ ਲਿਆ ਜਾਂ ਕਰ ਲਿਆ ਕਿਸੇ ਡਿਲੀਵਰੀ ਬੁਆਏ ਨੂੰ ਜਾਂ ਕਿਸੇ ਟਰੱਕ ਵਾਲੇ ਨੂੰ ਪਤਾ ਹੀ ਨਹੀਂ ਵੀ ਇਹਦੇ ਅੰਦਰ ਅਸੀਂ ਗੁਟਕਾ ਸਾਹਿਬ ਲੈ ਕੇ ਜਾ ਰਹੇ ਹਾਂ ਜਾ ਉਹੀ ਡਿਲੀਵਰੀ ਬੋਏ ਜੇ ਘਰ ਡਿਲੀਵਰੀ ਕਰਨ ਦੇਣ ਗਿਆ ਤੇ ਉਹਨੇ ਉਪਰੋਂ ਚੱਕ ਕੇ ਗੇਟ ਤੋਂ ਸੁੱਟ ਦਿੱਤਾ ਜਿੱਦਾਂ ਕਿ ਉਹ ਕਰਦੇ ਨੇ ਉਮੂਮਨ ਤੇ ਉਹਦੇ ਚ ਤਾਂ ਸਾਡੀ ਮਰਿਆਦਾ ਨੂੰ ਤਾਂ ਬਿਲਕੁਲ ਹੀ ਉਹਨਾਂ ਨੇ ਖੰਡਿਤ ਕਰਤਾ ਸਾਡੀ ਗੁਟਕਾ ਸਾਹਿਬ ਦੀ ਜਿਹੜੀ ਮਰਿਆਦਾ ਹੈ ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਦੀ ਮਰਿਆਦਾ ਹੈ ਉਹ ਬਹੁਤ ਉੱਚਾ ਹੈ ਇਹਨਾਂ ਨੇ ਉਸ ਮਰਿਆਦਾ ਨੂੰ ਭੰਗ ਕਰਕੇ ਸਾਡੀਆਂ ਦੀਆਂ ਧਾਰਮਿਕ ਭਾਵਨਾਵਾਂ ਆ ਉਹਨਾਂ ਨੂੰ ਠੇਸ ਪਹਾਈ ਹੈ ਔਰ ਸਭ ਤੋਂ ਵੱਡੀ ਗੱਲ ਮੰਨ ਲਓ ਇਹੀ ਕੋਈ ਜੋ ਇਹਨਾਂ ਦਾ ਆਨਲਾਈਨ ਇਹਨਾਂ ਨੇ ਚਲਾਇਆ ਕੋਈ ਸ਼ਰਾਰਤੀ ਅੰਸਰ ਇਹਨਾਂ ਕੋਲੋਂ ਇੱਕ ਆਰਡਰ ਕਰਕੇ ਉਹ ਭਾਵੇਂ ਉਹ ਗੁਟਕਾ ਸਾਹ ਮੰਗਾ ਲੇ ਜਾਂ ਕੋਈ ਹੋਰ ਕੋਈ ਧਾਰਮਿਕ ਗ੍ਰੰਥ ਮੰਗਾ ਲੇ ਉਹ ਮੰਗਾ ਕੇ ਉਹ ਆਪਣੇ ਕਿਸੇ ਵੀ ਸਥਾਨ ਤੇ ਜਾ ਕੇ ਉਹਦੀ ਉਹ ਬੇਦਬੀ ਕਰ ਦੇਗਾ ਜਾਂ ਕੁਝ ਕਰ ਦੇਗਾ ਤੇ ਉਹ ਫਿਰ ਕੌਣ ਜ਼ਿੰਮੇਵਾਰ ਹੋਏਗਾ ਇਸ ਪੰਜਾਬ ਨੂੰ ਇਸ ਹਿੰਦੁਸਤਾਨ ਨੂੰ ਜਾਂ ਇਸ ਦੁਨੀਆ ਦੇ ਵਿੱਚ ਮਜਬੀ ਦੰਗੇ ਕਰਾਣੇ ਜਾਂ ਮਜਬੀ ਇਸ਼ੂਜ਼ ਨੂੰ ਐਡੇ ਵੱਡੇ ਪੱਧਰ ਦੇ ਉੱਤੇ ਇੱਕ ਖਲੇਰਾ ਪਾ ਕੇ ਉਹਨੂੰ ਸ਼ੋਅ ਕਰਨ ਦਾ ਜਾਂ ਉਹਦੇ ਵਿੱਚ ਐਫਰਟਸ ਕਰਨਾ ਇਹ ਤੇ ਦੇਸ਼ਦਰੋ ਵਾਲੇ ਕੰਮ ਨੇ ਇਹ ਤੇ ਸਿੱਖੀ ਮਰਿਆਦਾ ਦੇ ਉਲਟ ਵਾਲੇ ਕੰਮ ਨੇ ਇਸੇ ਲਈ ਅੱਜ ਸਾਡੀ ਸਾਰੀ ਸਿੱਖਤਾਲ ਮਿਲ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਾਡੇ ਨਾਲ ਆਪਣੇ ਸ਼ੀਦੂਦਨ ਸਿੰਘ ਕਲੱਬ ਤੋਂ ਜਿਹੜੇ ਸਾਡੇ ਜਸਵੀਰ ਸਿੰਘ ਬੱਗਾ ਜੀ ਹੋਰ ਜਿਹੜੀਆਂ ਜਥੇਬੰਦੀਆਂ ਉਹ ਸਾਰੇ ਅਸੀਂ ਇਸੇ ਲਈ ਇਕੱਤਰ ਹੋਏ ਸੀ ਉੱਥੇ ਜਦੋਂ ਗਏ ਆ Amazon ਦੇ ਉੱਥੇ ਉੱਥੇ ਪੁਲਿਸ ਵੀ ਗਈ ਹੈ ਉੱਥੇ ਜਾ ਕੇ ਉਹ ਜਿਹੜੇ ਉਹਨਾਂ ਦੇ ਜਿਹੜੇ ਮੇਨ ਉੱਥੇ ਇੰਚਾਰਜ ਨੇ ਇੱਕ ਉਹ ਸੁਧੀਰ ਹੈ ਇੱਕ ਮੇਰਾ ਖਿਆਲ ਅਮਿਤ ਕੁਮਾਰ ਉਹਨਾਂ ਨੇ ਉੱਥੇ ਉਹ ਕਹਿੰਦੇ ਜੀ ਸਾਰੀ ਕੋ ਗਲਤੀ ਹੋ ਗਈ ਸਾਨੂੰ ਮਾਫ਼ ਕਰ ਦਿਓ ਜੇ ਅਸੀਂ ਐਦਾਂ ਕਰ ਦਨੇ ਆ ਅਸੀਂ ਡਿਲੀਟ ਕਰ ਦਨੇ ਆ ਉਹ ਕਰ ਦਨੇ ਆ ਹੁਣ ਇਹ ਮਾਫੀਯੋਗ ਚੀਜ਼ ਨਹੀਂ ਹੈ ਸਾਡੀਆਂ ਭਾਵਨਾਵਾਂ ਨੂੰ ਜੇ ਠੇਸ ਪਹਚਾਓਗੇ ਤੇ ਉਹਦੇ ਉੱਤੇ ਜੋ ਸਾਡੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਜ਼ਰੂਰ ਕਰਾਵਾਂਗੇ ਇਸੇ ਲਈ ਹੁਣੇ ਅਸੀਂ ਸਾਰੇ ਥਾਣਾ ਰਾਮ ਮੰਡੀ ਆਏ ਸੀ ਉੱਥੇ ਪੁਲਿਸ ਨੇ ਕਿਹਾ ਜੀ ਤੁਹਾਨੂੰ ਆਪਣੇ ਤੁਸੀਂ ਬਿਆਨ ਲਿਖ ਕੇ ਦੇ ਦਿਓ ਤੇ ਅਸੀਂ ਉਹ ਬਿਆਨ ਲਿਖ ਕੇ ਦੇ ਦਿੱਤੇ ਹੁਣ ਅਗਲੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਦੀ ਹੈ ਉਹ ਪੁਲਿਸ ਨੇ ਕਰਨੀ ਇਹ ਕਾਰਵਾਈ Amazon ਕੰਪਨੀ ਦੇ ਉੱਪਰ ਕਰਵਾ ਰਹੇ ਹਾਂ ਤੁਸੀਂ ਜਾਂ ਫਿਰ ਜਲੰਧਰ ਦੇ ਵਿੱਚ Amazon ਕੰਪਨੀ ਦਾ ਜੋ ਆਊਟਲੈਟ ਮੌਜੂਦ ਹੈ ਉਸ ਦੇ ਮਾਲਕ ਮਾਲਕਾਂ ਉੱਪਰ ਜਾਂ ਫਿਰ ਉਸ ਦੇ ਕਰਮਚਾਰੀਆਂ ਉੱਪਰ ਹੀ ਕਾਰਵਾਈ ਹੋ ਰਹੀ ਹੈ ਜੀ Amazon ਕੰਪਨੀ ਇੱਕ ਕੰਪਨੀ ਹੈ ਉਸ ਕੰਪਨੀ ਦੇ ਸਾਰੀਆਂ ਸਟੇਟਾਂ ਚ ਸਾਰੇ ਸ਼ਹਿਰਾਂ ਚ ਉਹਨਾਂ ਦੇ ਆਊਟਲੈਟ ਹੈ ਉਹ ਜਿਹੜੇ ਜਿਹੜੇ ਵੀ ਉੱਥੇ ਉਹਨਾਂ ਨੇ ਐਜ਼ ਇਨਚਾਰਜ ਉਹ ਲਾਏ ਹੋਏ ਨੇ ਉਹ ਐਮਾਜ਼ਨ ਕੰਪਨੀ ਨੂੰ ਹੀ ਰਿਪਰੈਜ਼ੈਂਟ ਕਰਦੇ ਨੇ ਜੇ ਐਮਾ ਸਾਡਾ ਜਿਹੜਾ ਇਸ਼ੂ ਹੈ ਉਹ ਐਮਾਜ਼ਨ ਕੰਪਨੀ ਦੇ ਨਾਲ ਹੈ ਤੇ ਜੇ ਉਹਦੇ ਕੋਈ ਰਿਪਰਿਜ਼ੈਂਟ ਐਮਾਜ਼ਨ ਕੰਪਨੀ ਨੂੰ ਰਿਪਰਿਜ਼ੈਂਟ ਕਰੇਗਾ ਤੇ ਆਬੀਸਲੀ ਸਾਡਾ ਉਹ ਵੀ ਗੁਨੇਕਾਰ ਅਸੀਂ ਉੱਤੇ ਵੀ ਕਾਨੂੰਨੀ ਕਾਰਵਾਈ ਕਰਾਵਾਂਗੇ ਅੱਛਾ ਤੁਹਾਨੂੰ ਕਿਸ ਚੀਜ਼ ਦਾ ਖਤਸਾ ਹੈਗਾ ਹੈ ਆਨਲਾਈਨ ਕਈ ਚੀਜ਼ਾਂ ਵਿਕਦੀਆਂ ਹੈਗੀਆਂ ਨੇ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸ਼੍ਰੀ ਗੁਕੜ ਸਾਹਿਬ ਵੀ ਵਿਕਦਾ ਹੈਗਾ ਜਾਂ ਫਿਰ ਐਮਾਜ਼ਨ ਦੇ ਉੱਪਰ ਵੇਚਿਆ ਜਾ ਰਿਹਾ ਹੈਗਾ ਸੇਲ ਦੇ ਰੂਪ ਦੇ ਵਿੱਚ ਪਹਿਲਾਂ ਵੀ ਇਹ ਚੀਜ਼ਾਂ ਵਿਕਦੀਆਂ ਰਹੀਆਂ ਉਦੋਂ ਨਾ ਤਾਂ ਕਿਸੇ ਧਾਰਮਿਕ ਸੰਸਥਾ ਵੱਲੋਂ ਇਸ ਦੇ ਉੱਪਰ ਅਪੱਤੀ ਜਤਾਈ ਗਈ ਨਾ ਤਾਂ ਕਿਸੇ ਵੱਲੋਂ ਟਿੱਪਣੀ ਅਬੂ ਮਮ ਜਿਹੜਾ ਹੈ ਉਟਕੇ ਤੁਸੀਂ ਕਹਿ ਰਹੇ ਹੋ ਕਿ ਇਹ ਚੀਜ਼ਾਂ ਗਲਤ ਹੈਗੀਆਂ ਨੇ ਤੁਸੀਂ ਮੈਨੂੰ ਲੱਗਦਾ ਹੈ ਸਵਾਲ ਥੋੜਾ ਗਲਤ ਕਰ ਗਏ ਹੋ ਕਿਉਂਕਿ ਇਹ ਅੱਗੇ ਕਦੀ આજ ਤੱਕ ਕਰ ਇਦਾਂ ਦੀ ਗੱਲ ਨਹੀਂ ਸਾਹਮਣੇ ਆਈ ਵੀ ਇਦਾਂ ਆਨਲਾਈਨ ਸਾਈਟਾਂ ਦੇ ਉਤੋਂ ਉਟਕਾ ਸਾਹਿਬ ਜਾਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਵੇਚੇ ਜਾਣ ਕਿਉਂਕਿ ਉਹਦੇ ਲਈ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸ਼ਰੋਮਣੀ ਕਮੇਟੀ ਹੈ ਉਹਨਾਂ ਨੇ ਬਕਾਇਦਾ ਉੱਥੇ ਇਸ ਗੱਲ ਦੇ ਉੱਤੇ ਬਕਾਇਦਾ ਕਿਉਂਕਿ ਜਦੋਂ ਦੀ ਮਹਾਰਾਜ ਦੇ ਸਰੂਪਾਂ ਦੀ ਬੇਦਬੀ ਹੋਈ ਹੈ ਉੱਤੇ ਇੰਨਾ ਵੱਡਾ ਅੰਕੁਸ਼ ਲਗਾਇਆ ਗਿਆ ਕਿ ਹੁਣ ਮਹਾਰਾਜ ਦਾ ਸਰੂਪ ਜਿਹੜਾ ਹੈ ਉਹ ਸੀਰੀਅਲ ਨੰਬਰ ਦੇ ਨਾਲ ਇਸ਼ੂ ਹੋ ਰਿਹਾ ਹੈ ਉਹ ਕੋਈ ਬਾਹਰਲਾ ਬੰਦਾ ਉਹਨੂੰ ਕੋਈ ਬਣਾ ਹੀ ਨਹੀਂ ਸਕਦਾ ਉਹਨੂੰ ਕਰ ਹੀ ਨਹੀਂ ਸਕਦਾ ਬਾਕੀ ਹਾਈ ਕੋਰਟ ਨੇ ਸੁਪਰੀਮ ਕੋਰਟ ਨੇ ਜਿਹੜੀਆਂ ਵੀ ਧਾਰਮਿਕ ਸਮਗਰੀਆਂ ਜਿਹੜੀਆਂ ਸਾਡੇ ਗੁਟਕਾ ਸਾਹਿਬ ਹੈ ਜਾਂ ਇਹਨਾਂ ਦੇ ਕਿਉਂਕਿ ਬੇਦਬੀ ਦੇ ਕਾਹਨ ਜਿਉਂ-ਜਿਉਂ ਵਧਦੇ ਗਏ ਉਹਦੇ 'ਚ ਹਾਈ ਕੋਰਟ ਨੇ ਬਕਾਇਦਾ ਇਹਦੇ ਉੱਪਰ ਪਾਬੰਦੀ ਲਾਈ ਹੋਈ ਹੈ ਵੀ ਇਹਨੂੰ ਤੁਸੀਂ ਕੋਈ ਵੀ ਆਮ ਦੁਕਾਨਦਾਰ ਇਹਨੂੰ ਕੋਈ ਸੇਲ ਪਰਚੇਜ਼ ਨਹੀਂ ਕਰੇਗਾ ਇਹ ਜਿਹੜੀਆਂ ਸ਼੍ਰੋਮਣੀ ਗੁਰਵੰਧਾ ਕਮੇਟੀ ਵੱਲੋਂ ਜਿਹੜੀਆਂ ਪ੍ਰਮਾਣਿਤ ਜਿਹੜੇ ਆਊਟਲੈਟ ਨੇ ਜਾਂ ਉੱਥੋਂ ਹੀ ਉਹ ਚੀਜ਼ਾਂ ਮਿਲਣਗੀਆਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਕਦੀ ਜਾ ਕੇ ਦੇਖੋ ਜੇ ਉੱਥੇ ਕੋਈ ਜਾ ਕੇ ਇੱਕ ਗੁਟਕਾ ਸਾਹਿਬ ਦੋ ਗੁਟਕਾ ਸਾਹਿਬ ਕਦੀ ਕਿਸੇ ਦੇ ਘਰ ਸੁਖਮਨੀ ਸਾਹਿਬ ਦਾ 파ਟ ਹੋਵੇ ਤੇ ਉਹ 10 ਵੀ 50 ਗੁਟਕਾ ਸਾਹਿਬ ਜੇ ਕੋਈ ਮੰਗਦਾ ਹੈ ਜਾਂ ਕਰਦਾ ਹੈ ਉੱਥੋਂ ਉਹਨੂੰ ਭੇਟਾ ਰਹਿ ਦਿੱਤਾ ਜਾਂਦਾ ਕਦੀ ਐਦਾਂ ਅਜੇ ਤੱਕ ਕਰਨੀ ਹੋਇਆ ਵੀ ਗੁਟਕਾ ਸਾਹਿਬ ਦੀ ਜਾਂ ਸਾਡੇ ਕਿਸੇ ਵੀ ਗ੍ਰੰਥ ਦੀ ਜਾਂ ਕਿਸੇ ਗ੍ਰੰਥ ਦੇ ਅੰਗ ਦੀ ਕੋਈ ਐਦਾਂ ਕੋਈ ਸੇਲਾਂ ਲਾ ਕੇ ਕੋਈ 10% ਡਿਸਕਾਊਂਟ ਹੈ ਕੋਈ 25% ਡਿਸਕਾਊਂਟ ਹੈ ਇਹ ਚੀਜ਼ਾਂ ਸਾਡੇ ਉੱਤੇ ਕਟਾਸ਼ ਹੈ ਅਸੀਂ ਇਸ ਕਟਾਸ਼ ਨੂੰ ਬਰਦਾਸ਼ਤ ਨਹੀਂ ਕਰਾਂਗੇ ਇਸ ਤੇ ਉੱਤੇ ਡਟ ਕੇ ਪੈਰਾ ਦੇਾਂਗੇ ਐਸਜੀਪੀਸੀ ਵੱਲੋਂ ਜਾਂ ਫਿਰ ਜੋ ਪ੍ਰਬੰਧਕ ਕਮੇਟੀਆਂ ਨੇ ਜੋ ਬਣੀਆਂ ਹੋਈਆਂ ਨੇ ਸਰਕਾਰੀ ਪ੍ਰਬੰਧਕ ਕਪੀਟੀ ਇਹ ਜੋ ਬਣੀਆਂ ਹੋਈਆਂ ਨੇ ਉਹਨਾਂ ਵੱਲੋਂ ਪੱਤੀ ਹੁਣ ਤੱਕ ਕਿਉਂ ਨਹੀਂ ਜਿਤਾਈ ਗਈ ਕੀ ਕਾਰਨ ਮੰਨਦੇ ਹੋ ਮੇਰਾ ਜੋ ਖਿਆਲ ਹੈ ਜੋ ਮੇਰਾ ਮੇਰੀ ਥਿੰਕਿੰਗ ਹੈ ਮੇਰੀ ਇੰਡੀਵਿਜੁਅਲ ਥਿੰਕਿੰਗ ਹੈ ਵੀ ਇਹ ਇਸ਼ੂ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਤੇ ਧਿਆਨ ਚ ਆਇਆ ਹੀ ਨਹੀਂ ਜੇ ਕਿਤੇ ਦੇ ਧਿਆਨ ਚ ਆਇਆ ਹੋਇਆ ਤੇ ਉਹਨੂੰ ਧਿਆਨ ਚ ਆਉਣ ਤੋਂ ਬਾਅਦ ਜੇ ਉਹਨੂੰ ਨੰਗੋਲਿਆ ਕੀਤਾ ਤੇ ਫਿਰ ਉਹ ਸਿੱਖ ਕਹਿਲਾਨ ਦੇ ਜਾਂ ਉਸ ਇੱਕ ਰਿਪਰੈਜ਼ੈਂਟੇਟਿਵ ਇੱਕ ਸੰਸਥਾ ਬਣਨ ਦੇ ਹੱਕਦਾਰ ਨਹੀਂ ਹੈ ਉਹਨਾਂ ਨੂੰ ਇਸ ਗੱਲ ਦੇ ਉੱਤੇ ਅੱਜ ਸਿੱਖ ਤਾਲਮਿਲ ਕਮੇਟੀ ਡਟ ਕੇ ਪਹਿਰਾ ਦੇ ਰਹੀ ਹੈ ਤੇ ਉਹ ਸਾਡੇ ਤੋਂ ਬਹੁਤ ਵੱਡੀ ਸੰਸਥਾ ਹੈ ਬਹੁਤ ਵੱਡੀ ਇੱਕ ਆਰਗੇਨਾਈਜੇਸ਼ਨ ਹੈ ਜਿਹੜੀ ਕਿ ਸਾਰੇ ਗੁਰੂ ਘਰਾਂ ਦਾ ਪ੍ਰਬੰਧ ਦੇਖਦੀ ਹੈ ਉਹਨਾਂ ਨੂੰ ਇਸ ਗੱਲ ਉੱਤੇ ਬਹੁਤ ਜ਼ਿਆਦਾ ਡਟ ਕੇ ਪਹਿਰਾ ਦੇਣਾ ਚਾਹੀਦਾ ਅੱਛਾ ਤੁਸੀਂ ਕਹਿ ਰਹੇ ਹੋ ਸਾਨੂੰ ਖਦਸਾ ਹੈਗਾ ਹੈ ਕਿਹੜੀ ਚੀਜ਼ ਦਾ ਸਭ ਤੋਂ ਜ਼ਿਆਦਾ ਤੁਹਾਨੂੰ ਖਦਸਾ ਹੈ ਆਨਲਾਈਨ ਵਿਕਣ ਦੇ ਨਾਲ ਜਾਂ ਫਿਰ ਇਸ ਤੋਂ ਲਾ ਆਨਲਾਈਨ ਵਿਕਣਾ ਜਾਂ ਉਦਾਂ ਕਿਸੇ ਨੇ ਉਹਦੀ ਕੋਈ ਮਰਿਆਦਾ ਨੂੰ ਨਾ ਰੱਖਣਾ ਸਾਨੂੰ ਤਾਂ ਸਾਡੇ ਜਿਹੜੇ ਮਹਾਰਾਜ ਦੇ ਸਰੂਪ ਨੇ ਭਾਵੇਂ ਉਹ ਗੁਟਕਾ ਸਾਹਿਬ ਹੈ ਉਹ ਸਾਂਚੀ ਸਾਹਿਬ ਹੈ ਜਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਉਹਨਾਂ ਦੀ ਮਰਿਆਦਾ ਉਹਨਾਂ ਦਾ ਇੱਜ਼ਤ ਮਾਨ ਉਹਨਾਂ ਦੇ ਉਸ ਗੱਲ ਦਾ ਸਾਨੂੰ ਖਦਸ਼ਾ ਵੀ ਅਸੀਂ ਇਹ ਚੀਜ਼ਾਂ ਨਹੀਂ ਹੋਣ ਦੇਣੀ ਇਸ ਕਰਕੇ ਹੀ ਅਸੀਂ ਇਸ ਗੱਲ ਦੇ ਉੱਤੇ ਪਹਿਰਾ ਦੇ ਰਹੇ ਹਾਂ ਕਿ ਐਦਾਂ ਸਾਡੇ ਜਿਹੜੀ ਸਾਡੇ ਗੁਰੂ ਘਰਾਂ ਦੀ ਜਿਹੜੀ ਸਮਗਰੀ ਹੈ ਜਾਂ ਸਾਡੇ ਜਿਹੜੇ ਇੱਕ ਸਾਡੀ ਬਾਣੀ ਜਿਹਦੇ ਚ ਲਿਖੀ ਗਈ ਹੈ ਉਹਨੂੰ ਏਦਾਂ ਅਸੀਂ ਆਨਲਾਈਨ ਸਾਈਟਾਂ ਉੱਤੇ ਨਹੀਂ ਵਿਕੰਦਦੇਣਾ ਠੀਕ ਹੈ ਹੁਣ ਤੁਸੀਂ ਪੁਲਿਸ ਦੇ ਕੋਲ ਵੀ ਆਏ ਹੈਗੇ ਹੋ ਥਾਣੇ ਦੇ ਵਿੱਚ ਕੀ ਆਸ਼ਵਾਸ਼ਣ ਦਿੱਤਾ ਹੈ ਪੁਲਿਸ ਨੇ ਤੇ ਬੜਾ ਪੋਜ਼ਿਟਿਵ ਆਸ਼ਵਾਸ਼ਣ ਦਿੱਤਾ ਹੈ ਕਿ ਤੁਸੀਂ ਆਪਣੇ ਬਿਆਨ ਲਿਖਾ ਦਿਓ ਔਰ ਸਾਨੂੰ ਜੋ ਜੋ ਤੁਹਾਡੇ ਕੋਲ ਐਵਿਡੈਂਸ ਹੈਗੀ ਹੈ ਜੋ ਜੋ ਸਾਈਟ ਦੇ ਉੱਪਰੋਂ ਅਸੀਂ ਉਹ ਸਾਰੀਆਂ ਉਹਨਾਂ ਦੀਆਂ ਵੀਡੀਓਜ਼ ਉਹਨਾਂ ਦੇ ਫੋਟੋਜ਼ ਕਲਿੱਪ ਕਰਕੇ ਉਹਨਾਂ ਦੇ ਪ੍ਰਿੰਟ ਆਊਟ ਕੱਢ ਕੇ ਉਹ ਆਪਣੀ ਦਰਖਾਸਤ ਨਾਲ ਲਾ ਕੇ ਦੇ ਦਿੱਤੇ ਤੇ ਉਹ ਕਹਿੰਦੇ ਅਸੀਂ ਇੱਥੇ ਕਾਨੂੰਨੀ ਕਾਰਵਾਈ ਕਰ ਦਿੰਦੇ ਅੱਛਾ ਤੁਸੀਂ ਵੀ ਅੱਜ ਪਹੁੰਚੇ ਹੈਗੇ ਹੋ ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਐਮਾਜ਼ੋਨ ਦੇ ਉੱਪ ਈ ਤੁਸੀਂ ਕੀ ਮੰਨਦੇ ਹੈਗੇ ਹੋ ਜੋ Amazon ਦੇ ਉੱਪਰ ਵੇਚਿਆ ਜਾ ਰਿਹਾ ਹੈਗਾ ਜਾਂ ਫਿਰ ਤੁਸੀਂ ਉਸ ਚੀਜ਼ ਦੇ ਉੱਪਰ ਪੱਤੀ ਜਤਾਈ ਹੈਗੀ ਹੈ ਇਸ ਚੀਜ਼ ਨੂੰ ਤੁਸੀਂ 올ਓਵਰ ਕਿਵੇਂ ਦੇਖਦੇ ਹੋ ਕਿ ਇਹ ਕਿਸੇ ਸਾਜਿਸ਼ ਤਹਿਤ ਵੇਚਿਆ ਜਾ ਰਿਹਾ ਹੈ ਜਾਂ ਫਿਰ ਇਸ ਤੋਂ ਲਾਵਾ علیحدਾ ਕੁਝ ਤੁਸੀਂ ਸਮਝਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਨਿਤਨੇਮ ਦੇ ਗੁਟਕੇ ਜੋ ਇਹਨਾਂ ਨੇ ਆਨਲਾਈਨ ਸੇਲ ਲਈ ਹੈ ਇਹ ਬਹੁਤ ਇੱਕ ਕਾਨੂੰਨੀ ਹਰਕਤ ਹੈ ਇਹ ਸਾਰੇ ਗੁਰੂ ਘਰਾਂ ਚੋਂ ਫ੍ਰੀ ਮਿਲਦੇ ਆਂ ਕਿ ਆ ਕੇ ਸੰਗਤ ਪਾਠ ਕਰੇ ਗੁਰਬਾਣੀ ਗੁਰਬਾਣੀ ਪੜੇ ਪਰ ਇਹਨਾਂ ਨੇ ਜੋ ਇਹ ਆਨਲਾਈਨ ਸੇਲ ਲਾ ਕੇ ਇਹ ਸਾਡੀਆਂ ਧਰਮ ਭਾਵਨਾਵਾਂ ਪੜਗਾਈਆਂ ਵਾ ਇਹ ਆਨਲਾਈਨ ਗੁਰਕਾ ਲੈ ਕੇ ਕੋਈ ਵੀ ਬੰਦਾ ਪਰਚੇਜ਼ ਕਰੇ ਜਾ ਕੇ ਬੇਦਵੀ ਕਰ ਸਕਦਾ ਵਾ ਇਹ ਪਿੱਛੇ ਅਧਿਕਾਰ ਸਿਰੋ ਸ਼ਰਮਣੀ ਕਮੇਟੀ ਨੂੰ ਮਿਲੇ ਹੋਏ ਆ ਕਿ ਉਹੋ ਹੀ ਗੁਰੂ ਗੁਰਗਾ ਸਾਹਿਬ ਦੇਖ ਸਕਦੇ ਆ ਪੇਟਾਰਿਆਤ ਜਾਂ ਸੇਲ ਕਰਕੇ ਤੇ ਜੋ ਗੁਰਬਾਨ ਦੀ ਜੋ ਸਮਗਰੀ ਹੈ ਉਹ ਸ਼ਰਮਣੀ ਕਮੇਟੀ ਵੱਲੋਂ ਹੀ ਦਿੱਤੀ ਜਾਏਗੀ ਇਹ ਆਮ ਜਿਹੜੇ ਛਾਪਦੇ ਐ ਇਹਨਾਂ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਕੋਈ ਵੀ ਬੰਦਾ ਇਹ ਲੈ ਕੇ ਬੇਦਵੀ ਕਰ ਸਕਦਾ ਵਾ ਜੋ ਇਹ ਬੇਦੀਵੀ ਦੀਆਂ ਘਟਨਾਵਾਂ ਸ਼ੁਰੂ ਹੋਈਆਂ ਵਾਂ ਇਹ ਖਤਮ ਹੋਣ ਦਾ ਨਾਂ ਲੈਂਦੀਆਂ ਉਹ ਇਸੇ ਕੱਗੇ ਨਹੀਂ ਹੁੰਦੀਆਂ ਕਿ ਲੋਕੀ ਇਹ ਤੋਂ ਗੁਰਕਾ ਸਾਹਿਬ ਲੈ ਕੇ ਬੇਦੀਵੀ ਕਰਦੇ ਸਾਨੂੰ ਆਮ ਅਸੀਂ ਗੁਰੂ ਘਰਾਂ ਦੇ ਪ੍ਰਬੰਧਕਾਂ ਅਸੀਂ ਕਿਸੇ ਵੀ ਅਣਜਾਣ ਬੰਦੇ ਨੂੰ ਗੁਰਕਾ ਸਾਹਿਬ ਨਹੀਂ ਦਿੰਦੇ ਸੀ ਜਿੰਨੇ ਕਹਿੰਦਾ ਉੱਥੇ ਸੇਵਾਦਾਰ ਮੌਕੇ ਤੇ ਹੁੰਦਾ ਵਾ ਗੁਰਬਾਣੀ ਪੜ੍ਹ ਕੇ ਗੁਰਕਾ ਸਾਹਿਬ ਉੱਥੇ ਲਮਾਇਜ ਰੱਖਿਆ ਜਾਂਦਾ ਵਾ ਪਰ ਇਹ ਇਹਨਾਂ ਨੇ ਆਨਲਾਈਨ ਸੇਲ ਲਾ ਕੇ ਇਹ ਕਿਹਨਾਂ ਦੀ ਕਾਨੂੰਨੀ ਹਰਕਤ ਕੀਤੀ ਹੈ ਅਸੀਂ ਉਸ ਕਰਕੇ ਸ਼ਰਮ ਸਿੱਖ ਹਾਲ ਮੀਟ ਕਮੇਟੀ ਵੱਲੋਂ ਸ਼ਰਮਣੀ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨਾਲ ਪੂਰੀ ਢੱਡ ਕੇ ਇਹਨਾਂ ਜਿਹੜੀਆਂ ਹੋਈਆਂ ਸਾਈਟਾਂ ਬੰਦ ਕੀਤੀਆਂ ਜਾਣ ਤਾਂ ਜੋ ਗੁਰਬਾਨ ਦੀ ਬੇਇੱਜ਼ਤੀ ਨਾ ਕਰ ਸਕਣ ਤੁਸੀਂ ਕਿਵੇਂ ਦੇਖਦੇ ਹੋ ਜੀ ਆਨਲਾਈਨ ਵੇਚਿਆ ਜਾ ਰਿਹਾ ਹੈਗਾ ਹੈ ਗੁਟਕਾ ਸਾਹਿਬ ਨੂੰ ਤੇ ਉਸ ਤੋਂ ਬਾਅਦ ਹੁਣ ਤੁਸੀਂ ਥਾਣੇ ਦੇ ਵਿੱਚ ਵੀ ਪਹੁੰਚੇ ਹੈਗੇ ਲੱਗਦਾ ਹੈ ਕਿ ਕੰਪਲੇਂਟ ਦੇਣ ਦੇ ਨਾਲ ਮਸਲਾ ਹੱਲ ਹੋ ਜਾਵੇਗਾ ਮੇਰਾ ਖਿਆਲ ਹੈ ਕਿ ਥੋੜੇ ਜੀ ਥਲ ਪੈਂਦੀ ਹੈ ਲੋਕਾਂ ਵਿੱਚ ਅਵੇਰਨੈਸ ਨਹੀਂ ਹੈ ਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ ਕਿ ਗੁਰਬਾਣੀ ਸਿੱਖਾਂ ਲਈ ਕੀ ਹੈ ਸਿੱਖਾਂ ਲਈ ਜਨਮ ਔਰ ਜਾਨ ਸਾਡੀ ਗੁਰਬਾਣੀ ਹੈ ਜਾਗਤ ਜੋਤ ਹੈ ਗੁਰਬਾਣੀ ਔਰ ਜੋ ਸੇਲ ਆਈ ਗਈ ਹੈ ਗੁਟਕਾ ਸਾਧੀ ਉਹ ਇੱਕ ਘਨੋਣੀ ਹਰਕਤ ਹੈ ਮੈਂ ਸੇ ਸਮਝਦਾ ਕਿਉਂਕਿ ਨਾ ਕਦੀ ਗੁਰਬਾਣੀ ਵਿਕੀ ਹੈ ਤੇ ਨਾ ਕਦੀ ਵਿਕੇਗੀ ਇਹ ਤੁਰਕੀ ਬਾਣੀ ਹੈ ਜੋ ਤੁਰੋਂ ਆਈ ਹੈ ਤੁਰਕੀ ਬਾਣੀ ਆਈ ਜਿਸ ਨਾਲ ਅਗਲੀ ਚਿੰਤਾ ਮਟਾਈ ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਲੀ ਬਾਣੀ ਜਿਸ ਨੂੰ ਦਾਸਾਂ ਗੁਰੂ ਰਹਿਣ ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦਿੰਦਾ ਹੈ ਗੁਰੂ ਗਬਿੰਦ ਸਿੰਘ ਜੀ ਮਹਾਰਾਜ ਨੇ ਗੁਰਜੰਦੇ ਜੀ ਮਹਾਰਾਏ ਨੇ ਸੋ ਮੈਂ ਤੇ ਸਮਝਦਾ ਹਾਂ ਕਿ ਜਿਨ੍ਹਾਂ ਨੇ ਇੱਕ ਨੋਣੇ ਅਰਗਤੀਆਂ ਉਹਦੇ ਪਿੱਛੇ ਕੋਈ ਸਾਜ਼ਿਸ਼ ਹੋ ਸਕਦੀ ਹੈ। ਹਮਮ। ਔਰ ਇਸ ਸਾਜ਼ਿਸ਼ ਦਾ ਪਰਦਾ ਪਾਸ਼ ਹੋਣਾ ਚਾਹੀਦਾ ਹੈ। ਸਾਡੇ ਮੰਨਨ ਨੂੰ ਜੋ ਠੇਸ ਪਹੁੰਚੀ ਹੈ ਇਸ ਲਈ ਅਸੀਂ ਥਾਣੇ ਦਾ ਹੀ ਚਾਹੇ ਹਾਂ ਕਿਉਂਕਿ ਸਾਡੀ ਗੁਰਬਾਣੀ ਨਾਲ ਕੋਈ ਖਿਲਵਾੜ ਕਰੇ ਅਸੀਂ ਸਿੱਖ ਕਦੀ ਬਰਵਾਸ਼ ਨਹੀਂ ਕਰੇਗਾ। ਹਮਮ। ਅਗਰ ਮੈਂ ਸਮਝਦਾ ਹਾਂ ਕਿ ਜਿੰਨੇ ਵੀ ਸਿੱਖ ਹਨ ਉਹ ਅੱਜ ਇਹ ਮਸੂ ਜਰੂਰ ਕਰਨਗੇ ਕਿ ਸਾਡੀ ਗੁਰਬਾਣੀ ਜੋ ਹੈ ਉਹਦਾ ਨਿਰਾਦਰ ਜਿਹੜਾ ਵੀ ਕਰੇਗਾ ਉਹਨੂੰ ਅਸੀਂ ਬਖਸ਼ਾਂਗੇ ਨਹੀਂ ਇਹ ਹੈ ਅ ਤੁਸੀਂ ਕਿਸ ਤਰੀਕੇ ਦੀ ਜੜੀ ਹੈ ਉਹ ਹੁਣ ਕਿਉਂਕਿ ਥਾਣੇ ਵੀ ਆਏ ਹੋ ਤੁਸੀਂ ਤੁਸੀਂ ਕਿਸ ਤਰੀਕੀ ਤਰੀਕੇ ਦੀ ਜੜੀ ਉਹ ਕਾਰਵਾਈ ਦੀ ਮੰਗ ਕਰਦੇ ਹੋ ਕਿ ਇਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਇਹ ਚਾਹੁੰਦੇ ਹਾਂ ਕਿ ਭਈ ਹਰੇਕ ਨੂੰ ਇਹ ਪਤਾ ਹੈ ਕਿ ਸਿੱਖ ਸਤਕਾਰ ਕਰਦਾ ਹੈ ਮੈਂ ਪਹਿਲੇ ਕਿਹਾ ਹੈ ਕਿ ਗੁਰਬਾਣੀ ਦਾ ਸਤਕਾਰ ਕਰਦਾ ਹੈ ਕਿ ਸਾਡੀ ਗੁਰਬਾਣੀ ਦਾ ਕੋਈ ਨਰਾਦਰ ਨਾ ਕਰੇ ਅਸੀਂ ਚਾਹੁੰਦੇ ਹਾਂ ਕਿ ਜਿਹਨੇ ਨਾਦਰ ਕੀਤਾ ਉਹਨਾਂ ਨੂੰ ਸਜ਼ਾ ਜਰੂਰ ਮਿਲਣੀ ਚਾਹੀਦੀ ਹੈ ਠੀਕ ਹੈ ਸ਼ੁਕਰੀਆ ਤਾਂ ਬਿਲਕੁਲ ਸਿਕਤਾਲਮਲ ਕਮੇਟੀ ਹੈ ਜੋ ਕਿ ਜਲੰਧਰ ਰਾਮਾ ਮੰਡੀ ਥਾਣੇ ਦੇ ਵਿੱਚ ਪਹੁੰਚੀ ਹੈ ਉਹਨਾਂ ਦਾ ਕਹਿਣਾ ਹੈ ਕਿ Amazon ਕੰਪਨੀ ਦੇ ਉੱਪਰ ਜਿਸ ਤਰੀਕੇ ਦੇ ਨਾਲ ਸ਼੍ਰੀ ਗੁਟਕਾ ਸਾਹਿਬ ਨੂੰ बेचा ਜਾ ਰਿਹਾ ਹੈ ਉਹ ਸਰਾਸਰ ਗਲਤ ਹੈਗਾ ਤੇ ਉਸ ਚੀਜ਼ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਉਹ Amazon ਦੇ ਉੱਪਰੋਂ ਰਿਮੂਵ ਕਰਨਾ ਚਾਹੀਦਾ ਹੈ ਇਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਵੱਲੋਂ ਸ਼੍ਰੀ ਗੁਟਕਾ ਸਾਹਿਬ ਨੂੰ ਛਾਪਿਆ ਗਿਆ ਜਾਂ ਫਿਰ ਉਹਨਾਂ ਨੂੰ ਵੇਚਣ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਲੈਸ ਦੇ ਕੇ ਉਨਾ ਉੱਪਰ ਵੀ ਜਿਹੜੀ ਆ ਉਹ ਕਾਰਵਾਈ ਜਲਦ ਤੋਂ ਜਲਦ ਹੋਣੀ ਚਾਹੀਦੀ ਹੈ ਕੈਮਰਾਮੈਨ ਪੰਗੋ ਦੇ ਨਾਲ ਰਾਜ ਗੁਪਤਾ ਜਲੰਧਰ